ਵਕਰਤੁੰਡ ਮਹਾਕਾਯ ਸੂਰਯਕੋਟਿ ਸਮਪ੍ਰਭ, ਨਿਰਵਿਘਨ ਕੁਰੁ ਦੇਵ ਸਰਵਕਾਰੇਸ਼ੁ ਸਰਵਦਾ। ਹਿੰਦੂ ਧਰਮ 'ਚ ਭਗਵਾਨ ਗਣੇਸ਼ ਜੀ ਦੀ ਪ੍ਰਥਮ ਦੇਵਤਾ ਦੇ ਰੂਪ 'ਚ ਪੂਜਾ ਕੀਤੀ ਜਾਂਦੀ ਹੈ ਤੇ ਅਜਿਹਾ ਮੰਨਿਆ ਜਾਂਦਾ ਹੈ ਕਿ ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਜੇਕਰ ਭਗਵਾਨ ਗਣੇਸ਼ ਜੀ ਦੀ ਪੂਜਾ ਕੀਤੀ ਜਾਵੇ ਤਾਂ ਉਸ ਦਾ ਪੂਰਾ ਫਲ ਮਿਲਦਾ ਹੈ। ਸੋ ਗਣੇਸ਼ ਚਤੁਰਥੀ ਦਾ ਮਹਾਨ ਉਤਸਵ ਮਨਾਉਣ ਲਈ ਪੂਰਾ ਦੇਸ਼ ਤਿਆਰ ਹੈ। ਇਸ ਦਿਨ ਦੀ ਉਡੀਕ ਬੱਚੇ-ਬੱਚੇ ਨੂੰ ਵੀ ਰਹਿੰਦੀ ਹੈ, ਕਿਉਂਕਿ ਮੂਰਤੀ ਸਥਾਪਨਾ, ਪੂਜਾ ਤੇ ਫਿਰ ਦਸ ਦਿਨ ਗਣਪਤੀ ਦੀ ਸੇਵਾ, ਫਿਰ ਵਿਸਰਜਨ, ਇਸ ਨਾਲ ਹਰ ਕੋਈ ਭਾਵਾਤਮਕ ਤੌਰ ਤੇ ਜੁੜਿਆ ਹੁੰਦਾ ਹੈ। ਇਹਨਾਂ ਦਿਨਾਂ 'ਚ ਬੱਚੇ ਤੋਂ ਲੈ ਕੇ ਬਜ਼ੁਰਗ, ਹਰ ਵਰਗ ਗਣਪਤੀ ਦੇ ਸਵਾਗਤ ਤੋਂ ਲੈ ਕੇ ਵਿਦਾ ਕਰਨ ਤੱਕ ਪੂਰੀ ਤਿਆਰੀ ਕਰਦੇ ਨੇ। ਸੋ ਕਿਵੇਂ ਭਗਵਾਨ ਜੀ ਦੀ ਪੂਜਾ ਕੀਤੀ ਜਾਂਦੀ ਹੈ ਤੇ ਕਦੋਂ ਗਣੇਸ਼ ਜੀ ਦਾ ਵਿਸਰਜਨ ਕੀਤਾ ਜਾਂਦਾ ਹੈ, ਆਓ ਜਾਣਦੇ ਹਾਂ। ਗਣੇਸ਼ ਚਤੁਰਥੀ ਦੇ ਤਿਉਹਾਰ ਤੇ ਕੁਝ ਖਾਸ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਨੇਊ, ਰੋਲੀ, ਕਲਸ਼, ਗੰਗਾ ਜਲ, ਮੂਰਤੀ ਦੀ ਸਥਾਪਨਾ ਲਈ ਪੋਸਟ, ਧੂਫ, ਦੀਵਾ, ਕਪੂਰ, ਲਾਲ ਰੰਗ ਦਾ ਕੱਪੜਾ, ਦਰਵਾ, ਮੋਦਕ, ਫਲ, ਸੁਪਾਰੀ, ਲੱਡੂ, ਪੰਚਾਮ੍ਰਿਤ, ਲਾਲ ਚੰਦਨ, ਪੰਚਮੇਵਾ ਵਰਤਿਆ ਜਾਂਦਾ ਹੈ। ਚਤੁਰਥੀ ਤਿਥੀ ਛੇ ਸਤੰਬਰ ਨੂੰ ਦੁਪਹਿਰ ਤਿੰਨ ਵੱਜ ਕੇ ਇੱਕ ਮਿੰਟ ਤੇ ਸ਼ੁਰੂ ਹੋਵੇਗੀ ਤੇ ਸੱਤ ਸਤੰਬਰ ਨੂੰ ਸ਼ਾਮ ਪੰਜ ਵੱਜ ਕੇ ਛੱਤੀ ਮਿੰਟ ਤੇ ਸਮਾਪਤ ਹੋਵੇਗੀ। ਇਸ ਲਈ ਉਦੇ ਤਿਥੀ ਨੂੰ ਮੁੱਖ ਰੱਖਦਿਆਂ ਗਣੇਸ਼ ਚਤੁਰਥੀ ਦਾ ਤਿਉਹਾਰ ਸੱਤ ਸਤੰਬਰ ਦਿਨ ਸ਼ਨੀਵਾਰ ਨੂੰ ਮਨਾਇਆ ਜਾਵੇਗਾ। ਸੋ ਗਣੇਸ਼ ਜੀ ਦੀ ਸਥਾਪਨਾ ਤੇ ਪੂਜਾ ਕਰਨ ਦਾ ਮਹੂਰਤ ਸਵੇਰੇ ਗਿਆਰਾਂ ਵੱਜ ਕੇ ਤਿੰਨ ਮਿੰਟ ਤੋਂ ਦੁਪਹਿਰ ਇੱਕ ਵੱਜ ਕੇ ਚੌਂਤੀ ਮਿੰਟ ਰਹੇਗਾ। ਕੈਲੰਡਰ ਤੇ ਨਜ਼ਰ ਮਾਰੀਏ ਤਾਂ ਗਣੇਸ਼ ਚਤੁਰਥੀ ਮੰਗਲਵਾਰ ਸਤਾਰਾਂ ਸਤੰਬਰ ਨੂੰ ਅਨੰਤ ਚਤੁਰਦਸ਼ੀ ਨੂੰ ਖਤਮ ਹੋਵੇਗੀ। ਇਸ ਦੇ ਨਾਲ ਹੀ ਇਸ ਦਿਨ ਗਣੇਸ਼ ਜੀ ਦਾ ਵਿਸਰਜਨ ਕੀਤਾ ਜਾਵੇਗਾ। ਅਜਿਹਾ ਮੰਨਿਆ ਜਾਂਦਾ ਹੈ ਕਿ ਇਸ ਵਰਤ ਨੂੰ ਰੱਖਣ ਵਾਲਿਆਂ ਨੂੰ ਭਗਵਾਨ ਗਣੇਸ਼ ਜੀ ਦੀ ਪੂਰੀ ਕਿਰਪਾ ਪ੍ਰਾਪਤ ਹੁੰਦੀ ਹੈ, ਨਾਲ ਹੀ ਉਹਨਾਂ ਦੇ ਪਰਿਵਾਰ 'ਚ ਵੀ ਖੁਸ਼ੀ ਦਾ ਮਾਹੌਲ ਰਹਿੰਦਾ ਹੈ। ਸੋ ਇੱਥੇ ਇਹ ਵੀ ਦੱਸ ਦਈਏ ਕਿ ਇਸ ਵਾਰ ਗਣਪਤੀ ਬਾਪਾ ਲੋਕਾਂ ਦੇ ਈਕੋ ਫਰੈਂਡਲੀ ਦੋਸਤ ਬਣਨਗੇ। ਲੋਕਾਂ ਵੱਲੋਂ ਜ਼ਿਆਦਾਤਰ ਈਕੋ ਫਰੈਂਡਲੀ ਮੂਰਤੀ ਦੀ ਮੰਗ ਵਧੀ ਹੈ, ਤਾਂ ਜੋ ਵਿਸਰਜਨ ਕਰਦੇ ਸਮੇਂ ਦਸ ਮਿੰਟ ਬਾਅਦ ਹੀ ਪਾਣੀ 'ਚ ਘੁਲ ਜਾਵੇ ਤੇ ਵਾਤਾਵਰਣ ਨੂੰ ਕੋਈ ਨੁਕਸਾਨ ਨਾ ਪਹੁੰਚੇ। ਸੋ ਕੀ ਤੁਸੀਂ ਵੀ ਲਿਆ ਰਹੇ ਹੋ ਬਾਪਾ ਨੂੰ ਆਪਣੇ ਘਰ? ਦੱਸੋ ਸਾਡੇ ਕਮੈਂਟ ਬਾਕਸ।